ਜੇ ਡੱਲੇਵਾਲ ਸਾਹਿਬ ਵਰਗਾ ਆਗੂ ਜੇ ਬੈਠਾ ਹੀ ਆ ਕੁਰਬਾਨੀ ਦੇਣ ਤੇ ਕੁਰਬਾਨੀ ਹੋ ਹੀ ਜਾਵੇ ਤਾਂ ਸ਼ਾਇਦ ਜਿਹੜੇ ਇਹੋ ਜੁਝਾਰੂ ਪੰਜਾਬ ਚੋਂ ਮੁੱਕ ਜਾਣਗੇ। ਨਹੀਂ, ਇਦਾਂ ਨਹੀਂ ਹੁੰਦਾ ਹੈਗਾ। ਬਾਬੇ ਨਾਨਕ ਨੇ ਖੇਤੀ ਦਿੱਤੀ ਹੈ ਸਾਨੂੰ, ਅਸੀਂ ਉਹਨਾਂ ਨੇ ਕਿਹਾ ਸੀ ਇੱਕ ਦਾਣਾ ਬੀਜੋਗੇ ਤੇ ਹਜ਼ਾਰਾਂ ਦਾਣੇ ਉੱਗਣਗੇ।
ਕਰਨਗੀਆਂ ਸਹਿਯੋਗ, ਦੇਰ ਆਏ ਦਰੁਸਤ ਆਏ, ਸਾਰੇ ਇਕੱਠੇ ਹੋਣਗੇ। ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਅਧਿਆਪਕ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਸਾਰੀਆਂ ਸਟੂਡੈਂਟ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ।
ਵਿੱਚ ਫਿਰ ਜਦੋਂ ਤੁਹਾਨੂੰ ਆਹ ਵੀਹ, ਪੱਚੀ, ਤੀਹ ਰੁਪਏ ਕਿਲੋ, ਪੈਂਤੀ ਰੁਪਏ ਕਿਲੋ ਵਾਲਾ ਕਣਕ, ਚੌਲ, ਆਟਾ ਦੋ ਸੌ, ਤਿੰਨ ਸੌ, ਚਾਰ ਸੌ ਜਾਂ ਪੰਜ ਸੌ ਰੁਪਏ ਕਿਲੋ ਖਰੀਦਣਾ ਪਿਆ ਨਾ, ਫਿਰ ਤੁਸੀਂ ਪਛਤਾਓਗੇ। ਜਿਵੇਂ ਮੈਂ ਕਹਾਵਤ ਕਹਿਣਾ ਹੁੰਦਾ, ਉਹ ਕਹਿੰਦੇ ਕਿ ਉਹ ਜਿਹੜੇ ਜਿਹੜੇ ਟਾਈਮ ਭੱਤਾ ਲੈ ਕੇ ਜਾਂਦੇ, ਰੋਟੀ ਨੂੰ ਭੱਤਾ ਕਹਿੰਦੇ ਸੀ ਉਦੋਂ, ਜਿਹੜੀਆਂ ਸਵਾਣੀਆਂ ਸਾਡੇ ਘਰ ਦੀਆਂ ਉਹ ਟੋਕਰੀ ਦੇ ਵਿੱਚ ਪੌਣੇ 'ਚ ਰੋਟੀਆਂ ਰੱਖ ਲੈਂਦੀਆਂ ਸੀ ਖੇਤ ਲਿਜਾਣ ਵਾਸਤੇ, ਨਾਲ ਉਹਦੇ ਲੱਸੀ ਦਾ ਕੁੱਜਾ, ਨਾਲ ਦਹੀਂ ਦਾ ਕੁੱਜਾ, ਨਾਲ ਮੱਖਣੀ ਦਾ ਕੁੱਜਾ, ਸਾਰਾ ਕੁਝ। ਉਹ ਕਹਿੰਦੇ ਵੀ ਨਵੀਂ ਨਵੀਂ ਨੂੰਹ ਸੀ ਬਜ਼ੁਰਗ ਦੀ, ਮੁੰਡਾ ਤੇ ਬਜ਼ੁਰਗ ਖੇਤ ਕੰਮ ਕਰਦੇ ਸੀ, ਤੇ ਨੂੰਹ ਰਾਣੀ ਜਦੋਂ ਗਈ ਪਹਿਲੇ ਦਿਨ ਭੱਤਾ ਲੈ ਕੇ, ਤੇ ਉਹ ਬਜ਼ੁਰਗ ਨੇ ਦੇਖਿਆ ਕਿ ਇਹਨੂੰ ਪਤਾ ਨਹੀਂ ਕਿੱਧਰ ਦੀ ਆਉਣਾ, ਤੇ ਉਹਨੇ ਆਵਾਜ਼ ਮਾਰਤੀ, ਆਂਦਾ ਪੁੱਤ ਜਿੱਧਰ ਆਉਣ ਲੱਗੀ ਇਸ ਵੱਟ ਨਾ ਆਈ। ਉਹ ਕਹਿੰਦੀ ਬਾਪੂ ਜੀ ਮੈਂ ਆ ਜਾਊਂ। ਉਹ ਜਦੋਂ ਨੂੰ ਬਜ਼ੁਰਗ ਨੇ ਦੂਜੀ ਵਾਰ ਆਵਾਜ਼ ਮਾਰੀ, ਉਹ ਉਸ ਵੱਟ ਪੈ ਗਈ, ਤੇ ਉਹ ਉਹ ਜਾਂ ਪਤਲੀ ਵੱਟ ਸੀ ਜਾਂ ਤਿਲਕਣੀ ਵੱਟ ਸੀ, ਉਹ ਤਿਲਕ ਗਈ, ਡਿੱਗ ਪਈ, ਤੇ ਉਹਦੇ ਟੋਕਰੀ ਸਿਰ ਤੋਂ ਕਿਤੇ ਗਈ ਬੁੜਕਦੀ, ਲੱਸੀ ਵਾਲਾ ਕੁੱਜਾ ਟੁੱਟ ਗਿਆ, ਮੱਖਣੀ ਵਾਲਾ ਟੁੱਟ ਗਿਆ, ਦਹੀਂ ਵਾਲਾ ਟੁੱਟ ਗਿਆ। ਉਹ ਉੱਠ ਕੇ ਕਹਿੰਦੇ ਕੱਪੜੇ ਝਾੜ, ਕਹਿੰਦੇ ਬਾਪੂ ਜੀ ਕਿੱਧਰ ਦੀ ਆਵਾਂ? ਕਹਿੰਦਾ ਪੁੱਤ ਭੱਤਾ ਬਣਾ ਲਿਆ, ਹੁਣ ਪੌਣੇ ਚ ਕੱਲੀਆਂ ਰੋਟੀਆਂ ਰਹਿ ਗਈਆਂ, ਉਹ ਵੀ ਮਿੱਟੀ ਦੀਆਂ ਲਿਬੜੀਆਂ, ਹੁਣ ਜਿੱਧਰ ਦੀ ਮਰਜ਼ੀ ਆ ਜਾ, ਹੁਣ ਚਾਹੇ ਇਸੇ ਵਾਟੀ ਆ ਜਾ, ਦੋ ਵਾਰੀ ਹੋਰ ਡਿੱਗ ਪੈਂਗੀ। ਮੈਂ ਕਹਿੰਦਾ ਲੋਕਾਂ ਨੇ ਜਦੋਂ ਭੱਤਾ ਬਣਾ ਲਿਆ ਨਾ, ਜਦੋਂ ਡੱਲੇਵਾਲ ਸਾਹਿਬ ਦੀ ਗੱਲ ਸਮਝਣ ਦਾ ਮੌਕਾ ਜਦੋਂ ਤੱਕ ਲੋਕ ਸਮਝਣਗੇ, ਉਦੋਂ ਤੱਕ ਬਹੁਤ ਕੁਝ ਵਾਪਰ ਚੁੱਕਿਆ ਹੋਊਗਾ। ਉਹਨਾਂ ਦੇ ਫੋਨ ਆਉਂਦੇ ਦੂਰ ਦੂਰ ਤੋਂ, ਅਸੀਂ ਜਾਣਾ ਹੈ, ਉੱਥੇ ਰਹਿਣ ਦਾ ਪ੍ਰਬੰਧ ਕਿਵੇਂ ਹੈ। ਬਹੁਤ ਸਾਰੇ ਆਪਣੇ ਇਲਾਕੇ ਦੇ ਲੋਕ ਇੱਥੋਂ ਪੁੱਛਦੇ ਨੇ ਜੈਤੋ ਦੇ। ਪਹਿਲਾਂ ਜਾਣ ਵਾਲਿਆਂ ਨੂੰ ਮੈਂ ਦੱਸ ਦਿਆਂ ਕਿ ਰਹਿਣ ਦੀ, ਲੰਗਰ ਦੀ, ਖਾਣ ਪੀਣ ਦੀ, ਸੌਣ ਦੀ, ਲੀੜੇ ਕੱਪੜੇ ਦੀ ਕਿਸੇ ਕਿਸਮ ਦੀ ਕੋਈ ਕਮੀ ਨਹੀਂ। ਲੱਕੜਾਂ ਦੇ ਗਰਮੀ ਆ, ਲੱਕੜਾਂ ਦੇ ਉੱਥੇ ਲੋਕਾਂ ਨੇ ਟਰੱਕਾਂ ਦੇ ਟਰੱਕ ਲਾ ਲਿਆ ਕੇ ਲਾਤੇ ਆ।
ਕਿਉਂਕਿ ਸਭ ਪੂਰੇ ਪੰਜਾਬ ਦਾ, ਪੂਰੇ ਹਿੰਦੁਸਤਾਨ ਦਾ ਹੀ ਡੱਲੇਵਾਲ ਅੱਜ ਬਾਪੂ ਬਣ ਗਿਆ। ਕਿਉਂ ਬਣ ਗਿਆ? ਕਿਉਂਕਿ ਉਹਦੀ ਮੰਗ ਹੀ ਜਾਇਜ਼ ਹੈ। ਲੋਕਤੰਤਰ ਹੈ ਨਾ ਜਿਹੜਾ, ਉਹ ਕਿਤਾਬਾਂ ਦੇ ਵਿੱਚ ਹੀ ਹੈ ਨਾ ਜੀ, ਸੰਵਿਧਾਨ ਹੈ ਜਿਹੜਾ, ਆਮ ਹੀ ਤੁਸੀਂ ਕੰਧਾਂ ਦੇ ਲਈ ਸੰਵਿਧਾਨ ਬਚਾਓ, ਲੋਕਤੰਤਰ ਨੂੰ ਬਚਾਓ ਤੇ ਬੇਟੀ ਬਚਾਓ ਬੇਟੀ ਪੜ੍ਹਾਓ, ਇਹ ਸਿਰਫ ਬੋਰਡਾਂ ਤੇ ਸੋਹਣੇ ਲੱਗਦੇ ਆ।
ਕੱਲੇ ਕੱਲੇ ਤੁਸੀਂ ਕੀ ਸਿੱਧ ਕਰਨਾ ਚਾਹੁੰਦੇ ਹੋ ਜਾ ਕੇ, ਜੋ ਤੁਹਾਨੂੰ ਪਤਾ ਤੁਹਾਡੇ ਪਿੱਛੇ ਤੁਹਾਡਾ ਕੇਡਰ ਹੈ? ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਜੇ ਡੱਲੇਵਾਲ ਸਾਹਿਬ ਦੀ ਥਾਂ ਅੱਜ ਇਹਨਾਂ ਲੋਕਾਂ 'ਚੋਂ ਕੋਈ ਬੈਠਾ ਹੁੰਦਾ ਨਾ ਮਹੀਨਾ ਪਹਿਲਾਂ ਦਾ, ਤਾਂ ਡੱਲੇਵਾਲ ਸਾਹਿਬ ਨੇ ਬਿਨਾਂ ਕੋਈ ਭੇਦਭਾਵ ਦੇ ਆਪਣੇ ਕੇਡਰ ਨੂੰ ਨਾਲ ਦੀ ਨਾਲ ਕਹਿ ਦੇਣਾ ਸੀ ਕਿ ਨਹੀਂ, ਇਹ ਉਹੀ ਲੜਾਈ ਜਿਹੜੀ ਆਪਾਂ ਦਿੱਲੀ ਅਧੂਰੀ ਅਧੂਰੀ ਛੱਡ ਕੇ ਨਹੀਂ ਆਏ ਸੀ, ਇਹਨਾਂ ਲੋਕਾਂ ਨੇ ਛਡਾਤੀ ਜਿਹੜੇ ਹਾਲੇ ਵੀ ਘਰਾਂ ਦੇ ਵਿੱਚ ਬੈਠੇ ਆ।
ਸਤਿ ਸ਼੍ਰੀ ਅਕਾਲ ਜੀ, Lok Rah TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਸਿੰਘ। ਕਿਸਾਨ ਆਗੂ Jagjit Singh Dallewal ਦੁਆਰਾ ਕਿਸਾਨ ਮੰਗਾਂ ਨੂੰ ਲੈ ਕੇ ਲਗਭਗ ਇੱਕ ਮਹੀਨੇ ਤੋਂ ਮਰਨ ਵਰਤ ਰੱਖਿਆ ਹੋਇਆ ਹੈ। ਉਹਨਾਂ ਦੇ ਮਰਨ ਵਰਤ ਨੂੰ ਲੈ ਕੇ ਕਿਸਾਨ, ਮਜ਼ਦੂਰ ਤੇ ਦੁਕਾਨਦਾਰ ਵੀਰਾਂ ਨੇ ਵੱਖ-ਵੱਖ ਜਥੇਬੰਦੀਆਂ ਨਾਲ ਮਿਲ ਕੇ ਅੱਜ ਜੈਤੋ ਸ਼ਹਿਰ ਵਿੱਚ ਕੈਂਡਲ ਮਾਰਚ ਕੱਢਿਆ ਤਾਂ ਕਿ Jagjit Singh Dallewal ਨੂੰ ਹਮਾਇਤ ਦਿੱਤੀ ਜਾ ਸਕੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਹੇ ਜਾ ਸਕੇ ਉਹਨਾਂ ਬਾਰੇ।
Jagjit Singh Dallewal ਦੇ ਸਮਰਥਨ ਵਿੱਚ ਆਏ ਦੁਕਾਨਦਾਰ ਤੇ ਕਿਸਾਨਾਂ ਤੇ ਮਜ਼ਦੂਰਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ, ਕੀ ਉਹਨਾਂ ਦਾ ਕਹਿਣਾ ਹੈ। ਸਭ ਤੋਂ ਪਹਿਲਾਂ ਅਸੀਂ ਮਜ਼ਦੂਰ ਤੇ ਕਿਸਾਨ ਆਗੂ ਅੰਗਰੇਜ਼ ਸਿੰਘ ਗੋਰਾ ਮੱਤਾ ਨਾਲ ਗੱਲ ਕਰਦੇ ਹਾਂ। ਗੋਰਾ ਜੀ, ਅੱਜ ਤੁਸੀਂ ਕੈਂਡਲ ਮਾਰਚ ਕੱਢਿਆ Jagjit Singh Dallewal ਦੇ ਹੱਕ ਵਿੱਚ, ਕੀ ਕਹਿਣਾ ਚਾਹੁੰਦੇ ਆ?
ਦੇਖੋ, ਪਹਿਲਾਂ ਤਾਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਅਸੀਂ ਬਹੁਤ ਨਿਮਰਤਾ ਸਹਿਤ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ। ਅਸੀਂ ਸਰਦਾਰ Jagjit Singh Dallewal ਜਿਹੜੇ ਉਹ ਮਰਨ ਵਰਨ ਤੇ ਬੈਠੇ ਆ, ਉਹਨਾਂ ਦੀ ਸਿਹਤ ਦੀ ਕਾਮਨਾ ਕਰਦੇ ਹੋਏ ਤੇ ਇੱਥੋਂ ਦੀ ਗੂੰਗੀ ਬੋਲੀ ਸਰਕਾਰ ਜਿਹੜੀ Bhagwant Mann ਦੀ ਸਰਕਾਰ ਹੈ ਉਹਨੂੰ ਜਗਾਉਂਦੇ ਹੋਏ, ਜੇ ਸਾਡਾ ਵਜ਼ੀਰ ਚੰਗਾ ਹੁੰਦਾ, ਜੇ ਸਾਡਾ ਮੁੱਖ ਮੰਤਰੀ ਪੰਜਾਬ ਚੰਗਾ ਹੁੰਦਾ, ਤਾਂ ਸਾਡੇ ਇਹ ਇਸ ਉਮਰ 'ਚ ਬਾਪੂ ਨੂੰ ਭੁੱਖ ਹੜਤਾਲ ਨਾ ਕਰਨੀ ਪੈਂਦੀ। ਅਸੀਂ ਆਮ ਆਦਮੀ ਪਾਰਟੀ ਦੀ ਜਿਹੜੀ ਸਖਤ ਜਿਹੜੀ ਨਿੰਦਿਆ ਕਰਦੇ ਹਾਂ ਤੇ ਸਰਦਾਰ Jagjit Singh Dallewal ਦੀ ਚੜ੍ਹਦੀ ਕਲਾ ਲਈ ਜਿਹੜੀ ਅੱਜ ਕੈਂਡਲ ਮਾਰਚ ਕੱਢਿਆ, ਅਸੀਂ ਤਾਂ ਉਹਦੀ ਸਿਹਤ ਦੀ ਕਾਮਨਾ ਕਰਦੇ ਹਾਂ ਜੀ। ਧੰਨਵਾਦ ਜੀ।
ਤੇ ਤੁਸੀਂ ਹੋਰ ਕਿਸੇ ਜਥੇਬੰਦੀਆਂ ਜਿਹੜੀਆਂ ਹਜੇ ਤੱਕ ਸਹਿਯੋਗ ਨਹੀਂ ਕਰ ਰਹੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਸਹਿਯੋਗ ਨਹੀਂ ਕਰਨੀਆਂ, ਉਹ ਕਰਨਗੀਆਂ ਸਹਿਯੋਗ। ਦੇਰ ਆਏ ਦਰੁਸਤ ਆਏ, ਸਾਰੇ ਇਕੱਠੇ ਹੋਣਗੇ। ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਅਧਿਆਪਕ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਸਾਰੀਆਂ ਸਟੂਡੈਂਟ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ। ਆਉਣ ਵਾਲੇ ਦਿਨਾਂ 'ਚ ਕੋਈ ਗੱਲ ਨਹੀਂ, ਕੋਈ ਦੇਰ ਆਉਂਦਾ ਕੋਈ ਦਰੁਸਤ ਆਉਂਦਾ, ਜਿਹੜੇ ਕੋਈ ਗੁੱਸੇ ਹੈਗੇ ਆ ਉਹ ਨਿਕਲ ਜਾਣਗੇ, ਫਰਕ ਕੱਢ ਲਾਂਗੇ, ਕੋਈ ਗੱਲ ਨਹੀਂ। ਧੰਨਵਾਦ ਜੀ।
ਸਾਡੇ ਨਾਲ ਹੁਣ ਸਿੱਖ ਜਥੇਬੰਦੀਆਂ ਦੇ ਆਗੂ ਵੀ ਹਾਜ਼ਰ ਹਨ। ਹਾਂਜੀ, ਕੀ ਕਹਿਣਾ ਚਾਹੁੰਦੇ? Jagjit Singh Dallewal ਦੁਆਰਾ ਅੰਦੋਲਨ ਕੀਤਾ ਜਾ ਰਿਹਾ, ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ ਉਹਨਾਂ ਦੇ ਅੰਦੋਲਨ ਤੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਜੀ, ਸਾਰੀਆਂ ਆਪਣੇ ਕਿਸਾਨ ਜਥੇਬੰਦੀਆਂ ਜਿੰਨੇ ਵੀ ਹੈਗੇ ਆ ਭਾਰਤੀ ਦੀਆਂ ਜਥੇਬੰਦੀਆਂ, ਵੀ ਸਾਰਿਆਂ ਨੂੰ ਉਹਦੇ ਨਾਲ ਖੜਨਾ ਚਾਹੀਦਾ। ਉਹ ਨਾ ਵਿਕਣ ਵਾਲੇ ਆ ਨਾ ਝੁਕਣ ਵਾਲੇ ਆ, ਉਹ ਆਪਣੇ ਹੱਕਾਂ ਲਈ ਖੜੇ ਆ ਤੇ ਸਾਡੇ ਲਈ ਕੁਛ ਨਾ ਕੁਛ ਉਹ ਹਾਸਲ ਕਰਕੇ ਜਾਣਗੇ। ਇਸ ਕਰਕੇ ਅਸੀਂ Jagjit Singh Dallewal ਦੀਆਂ ਗੁਰਦੁਆਰਾ ਸਾਹਿਬ ਦੀ ਅਰਦਾਸ ਬੇਨਤੀਆਂ ਵੀ ਕਰਾਈਆਂ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਉਹਨਾਂ ਦੇ ਨਾਲ ਆ ਜੀ, ਉਹਦੇ ਨਾਲ ਖੜੇ ਆ ਜੀ।
ਹਾਂਜੀ
ਹਾਂਜੀ, ਤੰਦਰੁਸਤੀ ਵਾਸਤੇ ਕੈਂਡਲ ਮਾਰਚ ਕੱਢਿਆ ਜੀ ਉਹਨਾਂ ਦੇ ਵਾਸਤੇ। ਸਾਨੂੰ ਇਹੀ ਉਮੀਦ ਆ ਵੀ ਛੇਤੀ ਤੋਂ ਛੇਤੀ ਉਹ ਆਪਦੀ ਜਥੇਬੰਦੀ ਦੇ ਵਿੱਚ ਆ ਕੇ ਤੇ ਕਮਾਨ ਸੰਭਾਲਣ ਆ ਕੇ, ਬਸ ਅਸੀਂ ਉਹਨਾਂ ਦੇ ਨਾਲ ਆ ਜੀ।
ਸਾਡੇ ਨਾਲ ਹੁਣ ਦੁਕਾਨਦਾਰ ਹਰਵਿੰਦਰਪਾਲ ਕਾਲਾ ਸ਼ਰਮਾ ਵੀ ਹੈ, ਉਹ ਆਪਣੇ ਦੁਕਾਨਦਾਰੀ ਛੱਡ ਕੇ ਅੱਜ ਕੈਂਡਲ ਮਾਰਚ ਵਿੱਚ ਜੁੜਿਆ। ਸ਼ਰਮਾ ਜੀ, ਤੁਸੀਂ ਆਪਣੇ ਦੁਕਾਨਦਾਰ ਹੋ, Jagjit Singh Dallewal ਕਿਸਾਨਾਂ ਵਾਸਤੇ ਅੰਦੋਲਨ ਕਰ ਰਹੇ ਆ, ਦੁਕਾਨਦਾਰ ਭਰਾਵਾਂ ਵੱਲੋਂ ਤੁਸੀਂ ਸਮਰਥਨ ਕਰ ਰਹੇ ਹੋ ਅੰਦੋਲਨ ਨੂੰ?
ਨਹੀਂ, ਮੈਂ ਤਾਂ ਪਹਿਲਾਂ ਤੋਂ ਹੀ ਕਿਸਾਨ ਜਥੇਬੰਦੀਆਂ ਦਾ ਸਮਰਥਨ ਕਰਦਾ ਕਿਉਂਕਿ ਜਿਹੜੀ ਦੁਕਾਨ, ਕਿਸਾਨ ਤੇ ਮਜ਼ਦੂਰ ਇੱਕੋ ਹੀ ਭਰ ਪਰਿਭਾਸ਼ਾ ਇਹਦੀ, ਸ਼ਬਦ ਹੀ ਅੱਡੋ ਅੱਡੇ ਲਈ ਜਾਂਦੇ ਹੁੰਦੇ ਆ।
ਜੀ,
ਜੇ ਦੁਕਾਨ, ਮੇਰੀ ਦੁਕਾਨ ਦਾ ਸ਼ਟਰ ਖੁੱਲ੍ਹਦਾ, ਉਹ ਜੇ ਮਜ਼ਦੂਰ ਕੋਲੇ ਕੋਈ ਪੈਸਾ ਹੈ ਜਾਂ ਕਿਸਾਨ ਕੋਲੇ ਕੋਈ ਪੈਸਾ ਹੈ, ਤਾਂ ਮੈਂ ਦੁਕਾਨਦਾਰ ਫੇਰ ਹੀ ਮੈਂ ਦੁਕਾਨਦਾਰ ਹਾਂ ਨਾ। ਮੈਂ ਦੁਕਾਨਦਾਰ ਬਣਾਇਆ ਕਿਹਨਾਂ ਨੇ? ਇਹਨਾਂ ਕਿਸਾਨਾਂ ਨੇ ਤੇ ਮਜ਼ਦੂਰਾਂ ਨੇ। ਅੱਜ ਮੈਂ ਜੋ ਆਪਣਾ ਕੈਂਡਲ ਮਾਰਚ ਕੱਢਿਆ ਜਾ ਰਿਹਾ, ਉਹ ਕਹਿੰਦੇ ਆ ਵੀ ਜਿਹੜਾ ਡੱਲੇਵਾਲ ਸਾਹਿਬ ਹੈ, ਪਹਿਲੀ ਵਾਰ ਤਾਂ ਉਹਨੂੰ ਸਾਡੇ ਜਿਵੇਂ ਗੋਰਾ ਮੱਤਾ ਜਾਂ ਬਾਈ ਜਸੰਦਰ ਨੇ ਇੱਕ ਲੋਕਾਂ ਨੇ ਖਿਤਾਬ ਦਿੱਤਾ ਉਹਨੂੰ ਬਾਪੂ ਦਾ।
ਜੀ।
ਬਾਪੂ ਸੀ ਤਾਂ ਉਹਦੇ ਪੁੱਤ ਦਾ ਹੀ ਨਾ, ਉਹ ਆਪਦੇ ਪੁੱਤਰ ਦਾ ਬਾਪੂ ਸੀ, ਆਪਦੇ ਪੋਤੇ ਦਾ ਬਾਪੂ ਸੀ।
ਜੀ ਜੀ
ਅੱਜ ਉਹਨੂੰ ਕਿੱਡਾ ਵੱਡਾ ਖਿਤਾਬ ਮਿਲ ਗਿਆ।
ਕਿਉਂਕਿ ਸਭ ਪੂਰੇ ਪੰਜਾਬ ਦਾ, ਪੂਰੇ ਹਿੰਦੁਸਤਾਨ ਦਾ ਹੀ ਡੱਲੇਵਾਲ ਅੱਜ ਬਾਪੂ ਬਣ ਗਿਆ। ਕਿਉਂ ਬਣ ਗਿਆ? ਕਿਉਂਕਿ ਉਹਦੀ ਮੰਗ ਹੀ ਜਾਇਜ਼ ਹੈ। ਕੀ ਮੰਗਦਾ ਉਹ? ਮੰਗਦਾ ਵੀ ਮੈਨੂੰ ਜੋ ਤੁਸੀਂ ਸਾਡੇ ਨਾਲ ਗੱਲ ਕੀਤੀ ਸੀ ਨਾ ਬੱਤੀ ਤੇਤੀ ਜਾਂ ਤੇਈ ਚੌਵੀ, ਜੋ ਵੀ ਕਿਸਾਨ ਆਪਣੀਆਂ ਫਸਲਾਂ, ਉਹ ਤੇ ਸਾਨੂੰ ਐਮ ਐਸ ਪੀ ਦੇ ਦਿਓ, ਸਾਨੂੰ ਲਿਖ ਕੇ ਦੇ ਦਿਓ, ਅਸੀਂ ਉੱਠਣ ਨੂੰ ਤਿਆਰ ਬੈਠੇ ਹਾਂ। ਅਸੀਂ ਦੋ ਸਾਲ ਪਹਿਲਾਂ ਕਿਸਾਨ ਜਥੇਬੰਦੀਆਂ ਸੜਕਾਂ ਦੇ ਉੱਤੇ, ਮੈਂ ਰੋਲਣਾ ਸ਼ਬਦ ਨਹੀਂ ਵਰਤੂੰਗਾ, ਹੱਕ ਲੈਣੇ ਸੀ ਅਸੀਂ। ਅਸੀਂ ਦਿੱਲੀ ਦੇ ਬਰੂਹਾਂ ਦੇ ਉੱਤੇ ਧਰਨੇ ਲਾਏ ਆ, ਧਰਨੇ ਲਾ ਕੇ ਸਾਢੇ ਸੱਤ ਸੌ ਅਸੀਂ ਆਪਦਾ ਕਿਸਾਨ ਸ਼ਹੀਦ ਕਰਵਾਇਆ। ਚਲੋ ਉਹ ਸ਼ਹੀਦੀ ਹੈ ਜਿਹੜੀ, ਉਹਦੇ ਵਾਸਤੇ ਵੀ ਇਹਨਾਂ ਨੇ ਅੱਖ ਨਾ ਪੱਟੀ। ਸਾਡੇ ਤੋਂ ਕੀ ਭਾਲਦੀਆਂ ਸਰਕਾਰਾਂ? ਜੇ ਤੁਸੀਂ ਇੱਧਰ ਬਾਰਡਰਾਂ ਤੇ ਦੇਖ ਲਓ ਤਾਂ ਵੀ ਮੇਰਾ ਪੰਜਾਬ ਦਾ ਪੁੱਤ ਖੜਾ, ਸਾਡੇ ਪੰਜਾਬ ਦਾ ਪੁੱਤਰ ਹੀ ਖੜਾ, ਚਾਹੇ ਕਿਸਾਨ ਦਾ ਪੁੱਤ ਹੈ, ਚਾਹੇ ਮਜ਼ਦੂਰ ਦਾ ਪੁੱਤ ਹੈ ਤੇ ਚਾਹੇ ਕਿਸੇ ਦੁਕਾਨਦਾਰ ਦਾ ਪੁੱਤ ਹੈ। ਜੇ ਵੱਡੇ ਅੰਬਾਨੀਆਂ ਅਡਾਨੀਆਂ ਦੇ ਪੁੱਤ ਤਾਂ ਫੌਜ 'ਚ ਨਹੀਂ ਹੁੰਦੇ, ਜਾਂ ਵੱਡੇ ਘਰਾਣਿਆਂ ਦੇ ਬੱਚੇ ਤਾਂ ਫੌਜਾਂ 'ਚ ਨਹੀਂ ਹੁੰਦੇ। ਇਸ ਕਰਕੇ ਜਿਹੜੀ ਇਹ ਫਸਲ ਪੈਦਾ ਹੁੰਦੀ ਹੈ, ਪੋਹ ਮਾਘ ਦੀਆਂ ਰਾਤਾਂ ਅੱਜ ਜਿਹੜੀਆਂ ਚੱਲ ਰਹੀਆਂ, ਇਹਨਾਂ ਰਾਤਾਂ ਦੇ ਵਿੱਚ ਜੇ ਸਾਡਾ ਕਿਸਾਨ ਕਣਕ ਪੈਦਾ ਕਰਦਾ, ਮਜ਼ਦੂਰ ਉਹਦੇ ਨਾਲ ਹੁੰਦਾ, ਤੇ ਉਹ ਕਿੰਨੀ ਔਖੀ ਘੜੀ ਦੇ ਵਿੱਚ ਉਹ ਕਣਕ ਪੈਦਾ ਕਰਦਾ, ਤੇ ਫਿਰ ਸਾਡੇ ਇੱਕ ਤਾਂ ਚੁੱਲ੍ਹੇ ਦੀ ਅੱਗ ਹੁੰਦੀ ਹੈ, ਇੱਕ ਸਾਡੇ ਪੇਟ ਦੀ ਅੱਗ ਬੁਝਾਉਂਦਾ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਕਹਿੰਦਾ ਵੀ ਇੱਥੇ ਸੋਚਣ ਦਾ ਟਾਈਮ ਨਹੀਂ ਰਿਹਾ, ਆ ਜਾਓ ਆਪਾਂ ਸਾਰੇ ਹੀ ਜਿੰਨੇ ਕੁ ਟਾਈਮ ਕੱਢ ਸਕਦੇ ਹਾਂ ਡੱਲੇਵਾਲ ਸਾਹਿਬ ਦੇ ਪਿੱਠ ਤੇ ਜਾ ਕੇ ਖੜ੍ਹੀਏ, ਆਪਦੇ ਘਰੇ ਬੈਠ ਕੇ ਇੱਕ ਇੱਕ ਦਿਨ ਦਾ ਭੁੱਖ ਹੜਤਾਲ। ਮੈਂ ਤੁਹਾਨੂੰ ਤੁਹਾਡੇ ਚੈਨਲ ਤੇ ਪਹਿਲਾਂ ਵੀ ਕਿਹਾ ਸੀ, ਮੈਂ ਉਹ ਭੁੱਖ ਹੜਤਾਲ ਆਪਦੀ ਸੱਤ ਸੋਮਵਾਰ ਨੂੰ ਸੱਤ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਪੂਰੀ ਕੀਤੀ ਹੈ ਤੇ ਮੇਰੀਆਂ ਆਂਦਰਾਂ ਪੁੱਠੀਆਂ ਹੋ ਗਈਆਂ। ਭੁੱਖਾ ਰਹਿਣਾ ਪਤਾ ਲੱਗਿਆ ਵੀ ਕਿਵੇਂ ਰਹੀਦਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇੱਕ ਇੱਕ ਦਿਨ ਭੁੱਖੇ ਰਹਿ ਕੇ ਵੇਖ ਲਓ, ਚੌਵੀ ਘੰਟੇ ਨਹੀਂ ਬਾਰਾਂ ਘੰਟੇ ਭੁੱਖੇ ਰਹਿ ਕੇ ਵੇਖ ਲਓ ਵੀ ਕੀ ਭਾਅ ਵਿਕਦੀਆਂ।
ਭੁੱਖ ਤਾਂ ਦੋ ਘੰਟੇ ਨਹੀਂ ਕੱਟੀ ਜਾਂਦੀ।
ਹਾਂ, ਡੱਲੇਵਾਲ ਡੱਲੇਵਾਲ ਨੇ ਯਾਰ ਕੁਛ ਖਾਧਾ ਹੀ ਨਹੀਂ, ਇੱਕ ਮਹੀਨਾ ਹੋ ਗਿਆ। ਇੱਕ ਬਜ਼ੁਰਗ ਵੀ ਨਹੀਂ ਕਵਾਂਗੇ, ਉਹਨਾਂ ਦੇ ਜਵਾਨਾਂ ਨੂੰ ਪਿੱਛੇ ਸਿੱਟਤਾ, ਜਿਹੜੇ ਨੌਜਵਾਨ ਆ ਸਾਡੇ ਵਰਗੇ ਅਠਾਰਾਂ ਵੀਹ ਪੱਚੀ ਸਾਲ ਦੇ, ਉਹਨਾਂ ਨੂੰ ਵੀ ਉਹਨਾਂ ਦੇ ਪਿੱਛੇ ਸਿੱਟਤਾ। ਉਹਨੇ ਮਾਤ ਪਾਤੀ ਸਾਡੇ ਨੌਜਵਾਨਾਂ ਨੂੰ, ਨੌਜਵਾਨ ਵੀ ਉਹਦੇ ਨਾਲ ਖੜਾ। ਪਰ ਮੈਂ ਕਹਿੰਦਾ ਵੀ ਯਾਰ ਜਿੰਨੀਆਂ ਕਮੀਆਂ ਸਾਡੇ ਦੇ ਵਿੱਚ ਉਹਨਾਂ ਨੂੰ ਦੂਰ ਕਰਕੇ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਮਜ਼ਦੂਰ ਜਥੇਬੰਦੀਆਂ ਤੇ ਸਾਰੇ ਸਾਡੇ ਦੁਕਾਨਦਾਰ ਇੱਕ ਫਰਜ਼ ਸਮਝ ਕੇ ਉਹਦੇ ਮਗਰ ਜਾਈਏ, ਨਾ ਕਿ ਇਹ ਕਿੰਤੂ ਪਰੰਤੂ ਕਰਕੇ। ਅੱਜ ਇੰਤੂ ਪਰੰਤੂ ਕਰਨ ਦਾ ਟਾਈਮ ਨਹੀਂ। ਇਸ ਕਰਕੇ ਮੈਂ ਦੁਕਾਨਦਾਰਾਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਕੋਲ ਆ ਜਿਹੜੇ ਤੁਹਾਡੇ ਸਾਧਨ ਬਣੇ ਸੋਸ਼ਲ ਮੀਡੀਆ ਦੇ, ਇਹਦੇ ਤੇ ਯਾਰ ਹਾਂ ਦਾ ਨਾਰਾ ਮਾਰ ਦਿਓ। ਹਾਂ ਦਾ ਨਾਰਾ ਮਾਰਿਆ ਸੀ ਨਾ ਮਲੇਰਕੋਟਲੇ ਵਾਲੇ ਨੇ, ਮਲੇਰਕੋਟਲੇ ਵਾਲੇ ਨੇ ਹਾਂ ਦਾ ਨਾਰਾ ਮਾਰਿਆ। ਸਾਡੇ ਛੋਟੇ ਛੋਟੇ ਬੱਚਿਆਂ ਨੂੰ ਜਦੋਂ ਨਿਵਾਂ ਚਿਣਿਆ ਜਾ ਰਿਹਾ ਸੀ, ਉਹ ਹਾਂ ਦਾ ਨਾਰਾ ਮਾਰਨ ਕਰਕੇ ਉਹ ਮਲੇਰਕੋਟਲੇ ਵਾਲਾ ਨਵਾਬ ਅੱਜ ਵੀ ਜਿਉਂਦਾ। ਇਸ ਕਰਕੇ ਮੈਂ ਕਹਿੰਦਾ ਵੀ ਯਾਰ ਤੁਸੀਂ ਹਾਂ ਦਾ ਨਾਰਾ ਹੀ ਮਾਰ ਦਿਓ। ਹਾਂ ਦਾ ਨਾਰਾ ਨਾ ਮਾਰਾ ਮਾਰਨਾ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਇਸ ਕਰਕੇ ਮੈਂ ਕਹਿੰਦਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਜਿਨ੍ਹਾਂ ਨੂੰ ਗਿਆਨ ਗਿਆਨ ਤਾਂ ਨਹੀਂ ਕਿਸੇ ਨੂੰ ਘੱਟ, ਗਿਆਨ ਤਾਂ ਬਹੁਤ ਆ ਸਾਡੇ ਲੋਕਾਂ ਨੂੰ, ਪਰ ਅਸੀਂ ਪੁੱਠੇ ਪਾਸੇ ਇੱਕ ਉਹ ਚੱਲੀ ਸੀ ਨਾ ਵੀ ਉਹ ਪਤਾ ਨਹੀਂ ਕਿਹਦੀ ਬਹੂ ਇੰਡਕਾ ਚਲਾਉਂਦੀ ਹੈ, ਮੈਂ ਭੁੱਲ ਗਿਆ, ਉਹਨੂੰ ਤਾਂ ਦਵਾ ਦਵ ਦਵਾ ਦਵ ਕਰੋੜਾਂ 'ਚ ਵੇਖ ਲਿਆ ਲੋਕਾਂ ਨੇ। ਅੱਜ ਡੱਲੇਵਾਲ ਦੀ ਤੁਸੀਂ ਪੋਸਟ ਪਾ ਦਿਓ, ਉਹ ਹਜ਼ਾਰਾਂ ਤੇ ਜਾ ਕੇ ਖੜ ਜਾਂਦੀ ਹੈ। ਕਿਉਂ? ਕਿ ਉਹਦੇ ਵਿੱਚ ਇੱਕ ਚੰਗੇ ਕੰਮ ਹੈ, ਚੰਗੀ ਗੱਲ ਹੈ, ਚੰਗੀ ਗੱਲ ਨੂੰ ਨਾ ਸੁਣਨਾ ਚਾਹੁੰਦੇ ਲੋਕ ਤੇ ਨਾ ਹੀ ਦੇਖਣਾ ਚਾਹੁੰਦੇ ਆ।
ਚੰਗੀ ਗੱਲ ਲੋਕ ਸੁਣਨ,
ਇੰਨੀਆਂ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ।
ਅੱਛਾ ਸ਼ਰਮਾ ਜੀ, ਇੱਕ ਮਿੰਟ, ਇੱਕ ਸਵਾਲ ਹੋਰ ਹੈ। ਪਿਛਲਾ ਅੰਦੋਲਨ ਵੀ ਜਿਹੜਾ ਕਿਸਾਨ ਅੰਦੋਲਨ ਸੀਗਾ ਤੇਰਾਂ ਮਹੀਨੇ ਚੱਲਿਆ ਲਗਭਗ। ਅੱਛਾ, ਹੁਣ ਵੀ ਲਗਭਗ ਇੱਕ ਸਾਲ ਤੋਂ ਕਿਸਾਨ ਅੰਦੋਲਨ ਕਰ ਰਹੇ ਆ ਤੇ ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਇਹ ਵੱਡੇ ਵੱਡੇ ਦੇਸ਼ਾਂ ਵਿੱਚ, ਯੂਰਪ ਦੇ ਦੇਸ਼ਾਂ ਵਿੱਚ ਅੰਦੋਲਨ ਹੁੰਦਾ, ਕਿਸਾਨਾਂ ਨੂੰ ਅਧਿਕਾਰ ਹੈ, ਉਹ ਆਪਣਾ ਅੰਦੋਲਨ ਕਰਦੇ ਆ, ਬੜੇ ਸ਼ਾਂਤਮਈ ਤਰੀਕੇ ਨਾਲ ਅੰਦੋਲਨ ਕਰਦੇ ਆ। ਹੁਣ ਕਿਸਾਨ ਜਿਹੜੇ ਭਾਰਤ ਦੁਨੀਆ ਦਾ ਲੋਕਤੰਤਰ ਮੰਨਿਆ ਜਾਂਦਾ, ਬਹੁਤ ਤੋਂ ਵੱਡਾ ਵਿਸ਼ਵ ਦਾ ਲੋਕਤੰਤਰ ਮੰਨਦੇ ਆ, ਫਿਰ ਇੱਥੇ ਕਿਸਾਨਾਂ ਨੂੰ ਰੋਕਾਂ ਲਾ ਰਹੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਲੋਕਤੰਤਰ ਹੈ ਨਾ ਜਿਹੜਾ, ਉਹ ਕਿਤਾਬਾਂ ਦੇ ਵਿੱਚ ਹੀ ਹੈ ਨਾ, ਸੰਵਿਧਾਨ ਆ ਜਿਹੜਾ।
ਜੀ।
ਬਸ ਆਮ ਹੀ ਤੁਸੀਂ ਕੰਧਾਂ ਦੇ ਲਿਖੋ ਸੰਵਿਧਾਨ ਬਚਾਓ, ਲੋਕਤੰਤਰ ਨੂੰ ਬਚਾਓ ਤੇ ਬੇਟੀ ਬਚਾਓ ਬੇਟੀ ਪੜ੍ਹਾਓ, ਇਹ ਸਿਰਫ ਬੋਰਡਾਂ ਤੇ ਸੋਹਣੇ ਲੱਗਦੇ ਆ। ਜਦੋਂ ਮੰਨ ਕੇ ਚੱਲੋ ਪੰਜਾਬ ਦੇ ਅਸੀਂ ਬਾਰਡਰ ਤੇ ਬੈਠੇ ਹਾਂ, ਪੰਜਾਬ 'ਚ ਬੈਠੇ ਹਾਂ, ਆਪਦੇ ਆਪਦੇ ਘਰੇ ਬੈਠੇ ਹਾਂ ਅਸੀਂ, ਤੇ ਸਾਡੇ ਉੱਤੇ ਹਰਿਆਣੇ ਦੇ ਜਿਹੜੇ ਪੁਲਿਸ ਵਾਲੀ ਹੈ ਉਹ ਸਾਡੇ ਤੇ ਕੀ ਆ ਕੇ ਗੋਲੀਆਂ ਚਲਾ ਰਹੇ ਆ, ਸਾਡੇ ਤੇ ਪਾਣੀ ਮਾਰ ਰਹੇ ਆ, ਸਾਡੇ ਅਥਰੂ ਗੈਸ ਛੱਡ ਰਹੇ, ਕਈਆਂ ਦੀਆਂ ਸਾਡੇ ਕਿਸਾਨ ਨਹੀਂ, ਸਾਡੇ ਪੰਜਾਬੀਆਂ ਦੀਆਂ ਅੱਖਾਂ ਜਾਵਲੀਆਂ, ਕਈਆਂ ਦੀਆਂ ਲੱਤਾਂ ਟੁੱਟ ਗਈਆਂ, ਬਾਹਾਂ ਟੁੱਟ ਗਈਆਂ। ਇੱਕ ਮੁੰਡਾ ਹੈ, ਉਹਦੇ ਸਿੱਧੀ ਮੱਥੇ ਦੇ ਵਿੱਚ ਗੋਲੀ ਮਾਰੀ ਯਾਰ ਇਹਨਾਂ ਨੇ। ਅਸੀਂ ਸਾਨੂੰ ਇਹ ਜਿਵੇਂ ਅਸੀਂ ਬਗਾਨੇ ਦੇਸ਼ ਦੇ ਹੁੰਦੇ ਹਾਂ, ਐਂ ਤਾਂ ਮੈਨੂੰ ਲੱਗਦਾ ਵੀ ਜੇ ਪਾਕਿਸਤਾਨ ਨਾਲ ਸਾਡਾ ਜੰਗ ਲੜਦੀ ਹੈ ਤੇ ਉਹ ਵੀ ਨਹੀਂ ਐਂ ਕਰਦੇ ਹੋਣੇ।
ਔਰ ਜੰਗ ਦੇ ਵੀ ਕੋਈ ਉਸੂਲ ਹੁੰਦੇ ਆ।
ਜੰਗ ਦੇ ਵੀ ਕੋਈ ਅਸੂਲ ਹੁੰਦੇ ਆ, ਕੋਈ ਰੂਲ ਹੁੰਦੇ ਆ, ਪਰ ਇੱਥੇ ਸਾਰੇ ਅਸੂਲਾਂ ਨੂੰ, ਸਾਰੇ ਰੂਲਾਂ ਨੂੰ ਛਿੱਕੇ ਟੰਗ ਕੇ ਇਹਦੀ ਜ਼ਿੰਮੇਵਾਰ ਆ ਜਿਹੜੀ ਉਹ ਸਾਡੀ ਪੰਜਾਬ ਦੀ ਮੌਜੂਦਾ ਸਰਕਾਰ ਵੀ ਹੈ। ਕਿਸੇ ਦੀ ਕੀ ਤਾਕਤ ਆ ਵੀ ਸਾਡੀ ਧਰਤੀ ਤੇ ਆ ਕੇ ਸਾਡੇ ਕਿਸਾਨਾਂ ਨੂੰ, ਸਾਡੇ ਪੰਜਾਬੀਆਂ ਨੂੰ ਇੱਕ ਕੋਈ ਅਥਰੂ ਗੈਸ ਦੇ ਗੋਲੇ ਸਿੱਟੇ ਜਾਂ ਕੋਈ ਪਲਾਸਟਿਕ ਦੀਆਂ ਗੋਲੀਆਂ, ਉਹ ਪਲਾਸਟਿਕ ਦੀਆਂ ਗੋਲੀਆਂ ਦਾ ਰੂਪ ਤਾਂ ਬਹੁਤ ਵੱਜਦੀ ਤਾਂ ਬਹੁਤ ਜ਼ੋਰ ਨਾਲ ਆ ਉਹ।
ਜੀ ਜੀ ਬਿਲਕੁਲ।
ਇਸ ਕਰਕੇ ਮੈਂ ਬੇਨਤੀ ਕਰਦਾ ਪੰਜਾਬ ਦੀ ਸਰਕਾਰ ਨੂੰ ਵੀ ਵੀ ਚੁਟਕਲੇ ਸੁਣਾਉਣੇ ਬੰਦ ਕਰੇ। ਉਹ ਸਟੇਜੀ ਨਹੀਂ ਹੋਣਾ, ਉਹ ਸਟੇਟ ਦਾ ਇੱਕ ਮੁੱਖ ਮੰਤਰੀ ਹੈ। ਜੇ ਡੱਲੇਵਾਲ ਨੂੰ ਅੱਜ ਮਰਨ ਵਰਤੇ ਬੈਠਣਾ ਪਿਆ, ਇਹ ਸਾਡੀ ਪੰਜਾਬ ਦੀ ਮੌਜੂਦਾ ਸਰਕਾਰ ਤੇ ਜਿਹੜੀ ਸੈਂਟਰ ਦੀ ਮੌਜੂਦਾ ਸਰਕਾਰ, ਇਹਦੇ ਵਿੱਚ ਕਮੀਆਂ। ਤੇ ਮੈਂ ਕਹਿੰਦਾ ਵੀ ਜਿਹੜੀਆਂ ਸਾਡੀਆਂ ਪਿਛਲੀਆਂ ਸਰਕਾਰਾਂ ਵੀ ਦਸ ਰਾਜ ਕਰਕੇ ਗਈਆਂ, ਉਹਨਾਂ ਵਿੱਚ ਵੀ ਕਮੀਆਂ ਰਹੀਆਂ ਹੋਣਗੀਆਂ। ਜੇ ਉਹਨਾਂ ਨੇ ਵੀ ਇਹਨਾਂ ਮੰਨ ਕੇ ਚੱਲੋ ਮੰਗਾਂ ਦੇ ਉੱਤੇ ਗੌਰ ਕੀਤੀ ਹੁੰਦੀ, ਅਸੀਂ ਅੱਜ ਵਿਰੋਧੀ ਧਿਰ 'ਚ ਨਾ ਬੈਠਦੇ ਤੇ ਅੱਜ ਵੀ ਸੈਂਟਰ ਦੇ ਵਿੱਚ ਸਰਕਾਰ ਆ ਜਿਹੜੀ ਉਹ ਸਾਡੀ ਪਾਰਟੀ ਦੀ ਹੁੰਦੀ। ਇੰਨੀਆਂ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ ਖਿਮਾ ਦਾ ਜਾਚਕ ਹੈ।
ਸਾਡੇ ਨਾਲ ਹੁਣ ਜਸਵਿੰਦਰ ਸਿੱਧੂ ਹੈ। ਜਸਵਿੰਦਰ ਸਿੱਧੂ, ਅੱਜ ਵੱਖ-ਵੱਖ ਦੁਕਾਨਦਾਰ ਵੀਰਾਂ ਨੇ, ਵਪਾਰੀ ਵਰਗ ਨੇ Jagjit Singh Dallewal ਦੇ ਹੱਕ ਵਿੱਚ ਕੈਂਡਲ ਮਾਰਚ ਕੱਢਿਆ, ਗੁਰਦੁਆਰਾ ਗੰਗਸਰ ਸਾਹਿਬ ਤੋਂ ਲੈ ਕੇ ਪੂਰੇ ਸ਼ਹਿਰ ਵਿੱਚ ਕੈਂਡਲ ਮਾਰਚ ਕੱਢਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਇਹ ਕੈਂਡਲ ਮਾਰਚ ਜਿਹੜਾ ਸੀ, ਇੱਕ ਅਰਦਾਸ ਬੇਨਤੀ ਸੀ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਡੱਲੇਵਾਲ ਸਾਹਿਬ ਦੀ ਲੰਮੀ ਉਮਰ ਵਾਸਤੇ ਤੇ ਮੋਰਚਾ ਫਤਿਹ ਹੋਣ ਵਾਸਤੇ।
ਜੀ, ਜੀ ਜੀ।
ਮੈਂ ਧੰਨਵਾਦ ਕਰਦਾ ਉਹ ਹਰ ਇੱਕ ਵਰਗ ਦੇ ਭਰਾਵਾਂ ਦਾ ਵੀ ਅੱਜ ਇੰਨੇ ਮੈਂ ਕਹਿੰਦਾ ਛੋਟੇ ਸਮੇਂ ਦੇ ਵਿੱਚ ਨਾ ਮੈਨੂੰ ਜਿਹੜੀ ਇਹ ਕਾਲ ਦਿੱਤੀ ਗਈ, ਇਹ ਸਿਰਫ ਚਾਹ ਵਾਲਾ ਟਾਈਮ ਜਿਹੜਾ ਹੁੰਦਾ ਆਪਣਾ ਢਾਈ ਤਿੰਨ ਵਜੇ ਤਾਂ ਉਸ ਟਾਈਮ ਮੈਨੂੰ ਕਾਲ ਦਿੱਤੀ ਗਈ ਕੁਝ ਦੁਕਾਨਦਾਰ ਵੀਰਾਂ ਵੱਲੋਂ ਕਿ ਅਸੀਂ ਸਰਦਾਰ ਡੱਲੇਵਾਲ ਸਾਹਿਬ ਦੇ ਹੱਕ ਦੇ ਵਿੱਚ ਬੜਾ ਮਨ ਕਰਦਾ ਕਿ ਅਸੀਂ ਖਨੌਰੀ ਜਾਈਏ, ਪਰ ਸਾਡੀਆਂ ਦੁਕਾਨਦਾਰੀਆਂ, ਸਾਨੂੰ ਸਵੇਰ ਤੋਂ ਸ਼ਾਮ ਤੱਕ ਦੁਕਾਨ ਤੇ ਬਹਿਣਾ ਪੈਂਦਾ। ਅਸੀਂ ਚਾਹੁੰਦੇ ਹਾਂ ਕਿ ਕੋਈ ਮੈਸੇਜ ਕਿਹੜੇ ਤਰੀਕੇ ਦਾ ਹੀ ਦੇ ਸਕੀਏ।
ਅਸੀਂ ਸੋਚਿਆ ਦੇ ਦੁਕਾਨਦਾਰਾਂ ਨੇ ਇੱਕ ਕੈਂਡਲ ਮਾਰਚ ਕੱਢੀਏ ਤੇ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ, ਮੋਰਚਾ ਫਤਿਹ ਹੋਣ ਦੀ ਅਰਦਾਸ ਬੇਨਤੀ ਕਰੀਏ। ਤੇ ਮੈਂ ਖਨੌਰੀ ਤੋਂ ਹਾਲੇ ਕੱਲ੍ਹ ਹੀ ਵਾਪਸ ਆਇਆ ਕਾਫੀ ਦਿਨਾਂ ਬਾਅਦ, ਤੇ ਮੈਂ ਕਿਹਾ ਜੀ ਮੈਂ ਹਾਜ਼ਰ ਹਾਂ ਜਿਵੇਂ ਤੁਸੀਂ ਕਹੋਗੇ, ਕਿਉਂਕਿ ਮੈਂ ਤਾਂ ਸਮਰਪਿਤ ਹਾਂ ਡੱਲੇਵਾਲ ਸਾਹਿਬ ਨੂੰ। ਇਸ ਕਰਕੇ ਅੱਜ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕੀਤੀ ਗਈ ਹੈ ਕਿ ਮੋਰਚਾ ਫਤਿਹ ਹੋਵੇ। ਜਿਵੇਂ ਅਠਾਈ ਦਿਨ, ਅੱਜ ਉਨੱਤੀ ਦਿਨ ਹੋ ਗਏ, ਚਾਰ ਹਫ਼ਤਿਆਂ ਤੋਂ ਵੱਧ ਸਮਾਂ ਅੱਜ ਉਹਨਾਂ ਨੂੰ ਮਰਨ ਵਰਤੇ ਬੈਠਿਆਂ ਬੀਤ ਗਿਆ। ਜੇ ਹਲੇ ਵੀ ਕੇਂਦਰ ਸਰਕਾਰ ਇਹ ਸੋਚਦੀ ਹੈ ਕਿ ਜੇ ਡੱਲੇਵਾਲ ਸਾਹਿਬ ਵਰਗਾ ਆਗੂ ਜੇ ਬੈਠਾ ਹੀ ਆ ਕੁਰਬਾਨੀ ਦੇਣ ਤੇ ਕੁਰਬਾਨੀ ਹੋ ਹੀ ਜਾਵੇ, ਤਾਂ ਸ਼ਾਇਦ ਜਿਹੜੇ ਉਹ ਜੁਝਾਰੂ ਪੰਜਾਬ ਚੋਂ ਮੁੱਕ ਜਾਣਗੇ। ਨਹੀਂ, ਇੱਦਾਂ ਨਹੀਂ ਹੁੰਦਾ ਹੈਗਾ। ਬਾਬੇ ਨਾਨਕ ਨੇ ਖੇਤੀ ਦਿੱਤੀ ਹੈ ਸਾਨੂੰ, ਅਸੀਂ ਉਹਨਾਂ ਨੇ ਕਿਹਾ ਸੀ ਇੱਕ ਦਾਣਾ ਬੀਜੋਗੇ ਤੇ ਹਜ਼ਾਰਾਂ ਦਾਣੇ ਉੱਗਣਗੇ। ਜੇ ਡੱਲੇਵਾਲ ਸਾਹਿਬ ਦੀ ਕਿਤੇ ਰੱਬ ਨਾ ਕਰੇ ਸ਼ਹਾਦਤ ਹੋ ਵੀ ਜਾਂਦੀ ਹੈ ਨਾ, ਵੈਸੇ ਤਾਂ ਮੈਂ ਪਹਿਲਾਂ ਵੀ ਕਈ ਵਾਰ ਇਹ ਗੱਲ ਕਹੀ ਹੈ, ਹੁਣ ਵੀ ਕਹਿਣਾ ਕਿ ਧੰਨ ਧੰਨ ਕਲਗੀਆਂ ਵਾਲੇ ਪਾਤਸ਼ਾਹ ਸਰਬੰਸਦਾਨੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਉਹਨਾਂ ਦੇ ਪਰਿਵਾਰ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ। ਜਗ੍ਹਾ ਜਗ੍ਹਾ ਜਿਹੜੇ ਆ ਉਹ ਸ਼ਬਦ ਕੀਰਤਨ ਹੋ ਰਹੇ ਆ, ਕੀਰਤਨ ਦਰਬਾਰ ਹੋ ਰਹੇ ਆ, ਪਾਠ ਹੋ ਰਹੇ ਆ, ਸਿਮਰਨ ਹੋ ਰਹੇ ਆ। ਜੇ ਉਸੇ ਦੇ ਤਹਿਤ ਅੱਜ ਦਾ ਇਹ ਕੈਂਡਲ ਮਾਰਚ ਸੀ, ਗੁਰਦੁਆਰਾ ਗੰਗਸਰ ਸਾਹਿਬ ਤੋਂ ਸ਼ੁਰੂ ਹੋ ਕੇ ਪੂਰੇ ਬਾਜ਼ਾਰ ਦੇ ਵਿੱਚੋਂ ਗੁਰਦੁਆਰਾ ਗੰਗਸਰ ਸਾਹਿਬ ਹੀ ਆ ਕੇ ਇਹਦੀ ਜਿਹੜੀ ਸਮਾਪਤੀ ਕੀਤੀ ਹੈ, ਤੇ ਤੁਰਨ ਤੋਂ ਲੈ ਕੇ ਤੇ ਵਾਪਸ ਆਉਣ ਤੱਕ ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਹੋਇਆ। ਤੇ ਮੈਂ ਪਹਿਲਾਂ ਵੀ ਕਿਹਾ, ਮੈਂ ਹੁਣ ਵੀ ਕਹਿਣਾ ਕਿ ਕਹਿੰਦੇ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ ਤੇ ਹਰ ਵੇਲੇ ਸਿਮਰਨ। ਜਿਹੜਾ ਸਿਮਰਨ ਹੈ ਨਾ, ਇਹ ਬੰਦੇ ਨੂੰ ਸਹਾਈ ਹੁੰਦਾ ਜਿਹਦੀ ਖਾਤਰ ਕੀਤਾ ਜਾਂਦਾ। ਇਹ ਡੱਲੇਵਾਲ ਸਾਹਿਬ ਨੂੰ ਸਹਾਈ ਹੋਊਗਾ, ਕਿਉਂਕਿ ਦੁਨੀਆ ਭਰ ਦੇ ਵਿੱਚੋਂ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸਾਂ ਹੋ ਰਹੀਆਂ, ਮੋਰਚਾ ਫਤਿਹ ਹੋਣ ਦੀਆਂ ਅਰਦਾਸਾਂ ਹੋ ਰਹੀਆਂ। ਮੈਂ ਤਾਂ ਇੱਕ ਬੇਨਤੀ ਕਰਦਾ ਸਭ ਨੂੰ ਕਿ ਜਿਵੇਂ ਅੱਜ ਇਸ ਬਹੁਤ ਜਲਦੀ ਉਲੀਕੇ ਪ੍ਰੋਗਰਾਮ ਦੇ ਵਿੱਚ ਹਰ ਇੱਕ ਵਰਗ ਇਕੱਠਾ ਹੋ ਕੇ ਘੰਟੇ ਤੋਂ ਵੱਧ ਸਮਾਂ ਆਪਣੇ ਸਮੇਂ ਦੇ ਵਿੱਚੋਂ ਕੱਢ ਕੇ ਲਾਇਆ, ਤੇ ਸਾਡੇ ਹੱਥ 'ਚ ਸੋਸ਼ਲ ਮੀਡੀਆ, ਜਿਵੇਂ ਕਾਲਾ ਸ਼ਰਮਾ ਜੀ ਨੇ ਕਿਹਾ ਸੀ, ਜੇ ਤੁਸੀਂ ਉੱਥੇ ਨਹੀਂ ਜਾ ਸਕਦੇ ਤਾਂ ਤੁਸੀਂ ਇੱਥੋਂ ਬੈਠੇ ਸੋਸ਼ਲ ਮੀਡੀਆ ਤੇ ਜਿਹੜਾ ਉਹ ਲੋਕਾਂ ਨੂੰ ਜਿਹੜਾ ਮੈਸੇਜ ਲਾਓ। ਜਦੋਂ ਇਕੱਲੇ ਇਕੱਲੇ ਬੰਦੇ ਦਾ, ਹਰ ਇੱਕ ਬੰਦਾ, ਬੇਸ਼ੱਕ ਮੈਂ ਚਲਾਉਣਾ, ਮੈਨੂੰ ਦਸ ਬੰਦੇ ਦੇਖਣ ਤਾਂ ਉਹ ਦਸਾਂ ਤੱਕ ਮੈਸੇਜ ਆਊਗਾ। ਜੇ ਉਹ ਦਸ ਬੰਦਿਆਂ ਤੱਕ ਮੈਸੇਜ ਆਊਗਾ ਕਿ ਖਨੌਰੀ ਜਾਣ ਵਾਸਤੇ ਡੱਲੇਵਾਲ ਸਾਹਿਬ ਦੀ ਸਪੋਰਟ ਦੇ ਵਿੱਚ ਖੜਨ ਵਾਸਤੇ ਬੇਨਤੀਆਂ ਕੀਤੀਆਂ ਜਾ ਰਹੀਆਂ, ਦਸਾਂ ਦੇ ਵਿੱਚੋਂ ਜੇ ਇੱਕ ਬੰਦਾ ਵੀ ਚਲਾ ਗਿਆ ਤਾਂ ਮੇਰਾ ਉਹ ਮੈਸੇਜ ਪਾਇਆ ਸਫਲ ਹੋ ਗਿਆ। ਤੇ ਕਈ ਬੰਦੇ ਇਹੋ ਜਿਹੇ ਜਿਹਨਾਂ ਨੂੰ ਹਜ਼ਾਰਾਂ ਜਾਂ ਲੱਖਾਂ ਦੀ ਗਿਣਤੀ 'ਚ ਲੋਕ ਦੇਖਦੇ ਆ। ਜੇ ਲੱਖਾਂ ਦੇਖਣਗੇ ਤਾਂ ਹਜ਼ਾਰਾਂ ਦੀ ਗਿਣਤੀ ਜਾਣਗੇ, ਜੇ ਹਜ਼ਾਰਾਂ ਦੇਖਣਗੇ ਤਾਂ ਸੈਂਕੜਿਆਂ ਦੀ ਗਿਣਤੀ ਵਿੱਚ ਜਾਣਗੇ। ਉੱਥੇ ਇਹ ਨਹੀਂ ਗੱਲ ਕਿ ਜਿਹੜੇ ਦਿਨ ਪਿਛਲੇ ਪੰਜ ਛੇ ਦਿਨ ਪਹਿਲਾਂ ਡੱਲੇਵਾਲ ਸਾਹਿਬ ਸੀਰੀਅਸ ਹੋ ਗਏ ਸੀ, ਦੋ ਢਾਈ ਘੰਟੇ ਲੱਗੇ ਸੀ ਵਾਪਸ ਉਹਨਾਂ ਨੂੰ ਜਿਹੜੀ ਅਵਸਥਾ 'ਚ ਹੈਗੀ ਉਸ ਅਵਸਥਾ 'ਚ ਡਾਕਟਰਾਂ ਨੂੰ ਉਹਨਾਂ ਨੂੰ ਲਿਆਉਣ ਵਾਸਤੇ। ਜੇ ਮੈਂ ਕਹਿੰਦਾ ਕਿ ਉਸ ਦਿਨ ਤੋਂ ਲੈ ਕੇ ਜਿਹੜਾ ਇਕੱਠ ਹੈ ਨਾ ਉੱਥੇ, ਨਾ ਤਾਂ ਉੱਥੇ ਕਈ ਬੰਦਿਆਂ ਨੇ ਮੈਨੂੰ ਬਹੁਤ ਸਾਰੇ ਫੋਨ ਆਉਂਦੇ ਆ, ਕਿਉਂਕਿ ਜਦੋਂ ਵਾਰੀ-ਵਾਰੀ ਉੱਥੋਂ ਖਨੌਰੀ ਮੋਰਚੇ ਦੇ ਵਿੱਚੋਂ ਰਿਪੋਰਟਾਂ ਲੋਕਾਂ ਤੱਕ ਭੇਜਣੀਆਂ ਹੁੰਦੀਆਂ, ਤਾਂ ਬਹੁਤ ਦੋਸਤਾਂ ਦੇ ਫੋਨ ਆਉਂਦੇ ਦੂਰ ਦੂਰ ਤੋਂ, ਅਸੀਂ ਜਾਣਾ ਹੈ, ਉੱਥੇ ਰਹਿਣ ਦਾ ਪ੍ਰਬੰਧ ਕਿਵੇਂ ਹੈ। ਬਹੁਤ ਸਾਰੇ ਆਪਣੇ ਇਲਾਕੇ ਦੇ ਲੋਕ ਇੱਥੋਂ ਪੁੱਛ ਰਹੇ ਜੈਤੋ ਦੇ। ਪਹਿਲਾਂ ਜਾਣ ਵਾਲਿਆਂ ਨੂੰ ਮੈਂ ਦੱਸ ਦਿਆਂ ਕਿ ਰਹਿਣ ਦੀ, ਲੰਗਰ ਦੀ, ਖਾਣ ਪੀਣ ਦੀ, ਸੌਣ ਦੀ, ਲੀੜੇ ਕੱਪੜੇ ਦੀ ਕਿਸੇ ਕਿਸਮ ਦੀ ਕੋਈ ਕਮੀ ਨਹੀਂ। ਲੱਕੜਾਂ ਦੇ, ਗਰਮੀ ਆ, ਲੱਕੜਾਂ ਦੇ ਉੱਥੇ ਲੋਕਾਂ ਨੇ ਟਰੱਕਾਂ ਦੇ ਟਰੱਕ ਲਾ ਲਿਆ ਕੇ ਲਾਤੇ ਹੈ। ਸਬਜ਼ੀਆਂ, ਮੈਂ ਕਹਿੰਦਾ ਹੋਰ ਸਭ ਕੁਝ, ਪਤਾ ਨਹੀਂ ਕੀ ਕੁਝ ਗਿਣਤੀ ਨਹੀਂ ਹੋ ਸਕਦੀ। ਜਿਵੇਂ ਆਪਾਂ ਸਿੰਘੂ ਤੇ ਟਿਕਰੀ ਦੀ ਗੱਲ ਕਰੀਏ ਨਾ ਪਿਛਲੇ ਮੋਰਚੇ ਦੀ, ਵੀ ਉਸ ਤਰ੍ਹਾਂ ਦਾ ਸਭ ਕੁਝ ਉੱਥੇ ਜਿਹੜਾ ਲੰਗਰ ਦੇ ਪ੍ਰਬੰਧ, ਸਭ ਕੁਝ ਰਹਿਣ ਸਹਿਣ ਦੇ ਪ੍ਰਬੰਧ, ਸਭ ਕੁਝ। ਜਿਵੇਂ ਡਾਕਟਰ ਸਵੈਮਾਨ ਸਿੰਘ, ਉਹਨਾਂ ਦੀ ਟੀਮ ਜਿਹੜੀ ਪੰਜਾਹ ਤੋਂ ਵੱਧ ਡਾਕਟਰਾਂ ਦੀ ਟੀਮ ਮੋਰਚੇ ਦੀ ਨਿਗਰਾਨੀ ਕਰ ਰਹੀ ਹੈ, ਇਕੱਲੇ ਸਰਦਾਰ ਡੱਲੇਵਾਲ ਸਾਹਿਬ ਦੀ ਨਹੀਂ, ਪੂਰੇ ਮੋਰਚੇ ਦੀ ਨਿਗਰਾਨੀ। ਪੂਰੀ ਰਾਤ ਪੰਦਰਾਂ ਤੋਂ ਵੀਹ ਤੋਂ ਵੱਧ ਗੱਡੀਆਂ ਪੈਟਰੋਲਿੰਗ ਕਰਦੀਆਂ।
ਕਿ ਜਿਵੇਂ ਛੱਬੀ ਨਵੰਬਰ ਨੂੰ ਕੋਸ਼ਿਸ਼ ਕੀਤੀ ਗਈ ਡੱਲੇਵਾਲ ਸਾਹਿਬ ਨੂੰ ਚੁੱਕ ਕੇ ਨਜ਼ਰਬੰਦ ਕਰਨ ਦੀ, ਉਸੇ ਤਰੀਕੇ ਡੱਲੇਵਾਲ ਸਾਹਿਬ ਨੂੰ ਦੁਬਾਰਾ ਚੁੱਕਿਆ ਨਾ ਜਾਵੇ, ਕਿਉਂਕਿ ਇਹ ਹਦਾਇਤਾਂ ਜਿਹੜੀਆਂ, ਮੈਂ ਇਹ ਵੀ ਗੱਲ ਦੁਨੀਆ ਨੂੰ ਦੱਸਦਾ ਜਿੱਥੋਂ ਤੱਕ ਆਵਾਜ਼ ਜਾਂਦੀ ਹੈ ਕਿ ਇਹ ਫੈਸਲਾ ਸੰਯੁਕਤ kisan morcha ਗੈਰ ਰਾਜਨੀਤਿਕ ਦਾ ਨਹੀਂ ਕਿ ਡੱਲੇਵਾਲ ਸਾਹਿਬ ਨੂੰ ਪੁਲਿਸ ਨੂੰ ਚੁੱਕਣ ਨਹੀਂ ਦੇਣਾ। ਇਹ ਫੈਸਲਾ ਡੱਲੇਵਾਲ ਸਾਹਿਬ ਦਾ। ਉਹ ਕਹਿੰਦੇ ਜੇ ਤੁਹਾਡੀ ਹਾਜ਼ਰੀ ਦੇ ਵਿੱਚ ਪੁਲਿਸ ਮੈਨੂੰ ਦੁਬਾਰਾ ਚੁੱਕ ਕੇ ਲੈ ਗਈ ਨਾ, ਤਾਂ ਮੈਂ ਤੁਹਾਨੂੰ ਮਰਦਾਂ 'ਚ ਨਹੀਂ ਗਿਣਨਾ। ਉਹ ਇਹ ਤਾਨਾ ਮਾਰਦੇ ਆ। ਉਹ ਕਹਿੰਦੇ ਮੈਂ ਇੱਕ ਕੰਮ ਕਰਨਾ ਚਾਹੁੰਦਾ, ਜਾਂ ਤਾਂ ਮੈਂ ਜੋ ਮੰਨੀਆਂ ਹੋਈਆਂ ਮੰਗਾਂ ਵੀਹ ਵਾਲੇ ਮੋਰਚੇ ਦੀਆਂ, ਜਦੋਂ ਉੱਥੇ ਤੇਰਾਂ ਮਹੀਨੇ ਤੇਰਾਂ ਦਿਨ ਬੈਠਣਾ ਪਿਆ ਸੀ, ਜਾਂ ਤਾਂ ਉਹ ਲਾਗੂ ਕਰਵਾ ਕੇ ਘਰੇ ਵਾਪਸ ਜਾਊਂਗਾ, ਜਾਂ ਫਿਰ ਮੈਂ ਇੱਥੋਂ ਸ਼ਹਾਦਤ ਦੇ ਕੇ, ਕੁਰਬਾਨੀ ਦੇ ਕੇ ਆਪਣੇ ਲੋਕਾਂ ਵਾਸਤੇ ਵਾਪਸ ਜਾਊਂਗਾ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਸਰਦਾਰ ਡੱਲੇਵਾਲ ਸਾਹਿਬ ਇਕੱਲੇ ਕਿਸਾਨੀ ਦੀ ਤੇ ਜਾਂ ਇਕੱਲੇ ਪੰਜਾਬ ਦੀ ਲੜਾਈ ਨਹੀਂ ਲੜ ਰਹੇ। ਡੱਲੇਵਾਲ ਸਾਹਿਬ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੇ ਘਰਾਂ ਦੇ ਚੁੱਲ੍ਹੇ ਬਲਦੇ ਰੱਖਣ ਦੀ ਲੜਾਈ ਲੜ ਰਹੇ ਆ। ਜੇ ਕਾਰਪੋਰੇਟ ਘਰਾਣੇ ਖੇਤੀ ਸੈਕਟਰ ਦੇ ਕਾਬਜ਼ ਹੋ ਗਏ ਨਾ, ਤਾਂ ਫਿਰ ਕੋਈ ਚਾਹੇ ਮਜ਼ਦੂਰ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਵਪਾਰੀ ਹੈ, ਚਾਹੇ ਕਾਰੋਬਾਰੀ ਹੈ, ਉਹ ਇਹ ਨਾ ਸੋਚੇ ਕਿ ਉਹਨਾਂ ਦੇ ਮੁੜ ਕੇ ਵਾਰੀ ਨਹੀਂ ਆਉਣੀ। ਇਹ ਤਾਂ ਸਿਰਫ ਇੱਕ ਇਹੀ ਮੈਂ ਕਹਿੰਦਾ ਪੰਜਾਬ ਤੇ ਹਰਿਆਣਾ ਡਟਿਆ ਬੈਠਾ। ਪਹਿਲਾਂ ਜਿਹੜੀ ਸਭ ਤੋਂ ਪਹਿਲਾਂ ਨਿਗਾਹ ਉਹ ਖੇਤੀ ਸੈਕਟਰ ਦੇ ਪੂਰੇ ਦੇਸ਼ ਦੇ। ਜਦੋਂ ਖੇਤੀ ਸੈਕਟਰ ਕਬਜ਼ੇ 'ਚ ਆ ਗਿਆ ਨਾ, ਉਸੇ ਵਾਸਤੇ ਜਿੰਨਾ ਜਿਨ੍ਹਾਂ ਲੋਕਾਂ ਨੂੰ ਪਤਾ ਨਾ, ਉਸੇ ਵਾਸਤੇ ਭਾਰਤਮਾਲਾ ਪ੍ਰੋਜੈਕਟ ਕੱਢਿਆ ਜਾ ਰਿਹਾ। ਬੰਦਰਗਾਹ ਤੋਂ ਸ਼ੁਰੂ ਹੋ ਕੇ ਸਾਡੇ ਨਾਲ ਲੱਗਦੇ ਗੁਆਂਢੀ ਦੇਸ਼ਾਂ ਤੱਕ ਉਹ ਸੜਕ ਜਾਂਦੀ ਹੈ, ਧਰਤੀ ਨਾਲੋਂ ਪੰਦਰਾਂ ਵੀਹ ਫੁੱਟ ਉੱਚੀ ਜਾਣੀ ਹੈ, ਆਮ ਬੰਦੇ ਨੇ ਉੱਤੇ ਚੜ੍ਹਨਾ ਨਹੀਂ। ਉਹ ਜਿਹੜਾ ਇੰਟਰਨੈਸ਼ਨਲ ਵਪਾਰ ਹੈ ਨਾ, ਉਹ ਸਭ ਤੋਂ ਵੱਧ ਜਿਹੜਾ ਤੁਹਾਨੂੰ ਪਤਾ ਅਨਾਜ ਦਾ ਹੀ ਹੈ, ਉਹ ਪੂਰੀ ਦੁਨੀਆ ਦੇ ਨਾਲ ਜਿਹੜਾ ਉਹ ਕਾਰਪੋਰੇਟ ਘਰਾਣਿਆਂ ਨੇ ਕਰਨਾ ਹੈ। ਉਦੋਂ ਬਾਅਦ ਦੇ ਵਿੱਚ ਫਿਰ ਜਦੋਂ ਤੁਹਾਨੂੰ ਆਹ ਵੀਹ ਪੱਚੀ ਤੀਹ ਰੁਪਏ ਕਿਲੋ, ਪੈਂਤੀ ਰੁਪਏ ਕਿਲੋ ਵਾਲਾ ਕਣਕ, ਚੌਲ, ਆਟਾ ਦੋ ਸੌ, ਤਿੰਨ ਸੌ, ਚਾਰ ਸੌ ਜਾਂ ਪੰਜ ਸੌ ਰੁਪਏ ਕਿਲੋ ਖਰੀਦਣਾ ਪਿਆ ਨਾ, ਫਿਰ ਤੁਸੀਂ ਪਛਤਾਓਗੇ। ਜਿਵੇਂ ਮੈਂ ਕਹਾਵਤ ਕਹਿਣਾ ਹੁੰਦਾ, ਉਹ ਕਹਿੰਦੇ ਕਿ ਉਹ ਜਿਹੜੇ ਟਾਈਮ ਭੱਤਾ ਲੈ ਕੇ ਜਾਂਦੇ, ਰੋਟੀ ਨੂੰ ਭੱਤਾ ਕਹਿੰਦੇ ਸੀ ਉਦੋਂ, ਜਿਹੜੀਆਂ ਸਵਾਣੀਆਂ ਸਾਡੇ ਘਰ ਦੀਆਂ, ਉਹ ਟੋਕਰੀ ਦੇ ਵਿੱਚ ਪੌਣੇ 'ਚ ਰੋਟੀਆਂ ਰੱਖ ਲੈਂਦੀਆਂ ਸੀ ਖੇਤ ਜਾਣ ਵਾਸਤੇ, ਨਾਲ ਉਹਦੇ ਲੱਸੀ ਦਾ ਕੁੱਜਾ, ਨਾਲ ਦਹੀਂ ਦਾ ਕੁੱਜਾ, ਨਾਲ ਮੱਖਣੀ ਦਾ ਕੁੱਜਾ, ਸਾਰਾ ਕੁਝ। ਉਹ ਕਹਿੰਦੇ ਵੀ ਨਵੀਂ ਨਵੀਂ ਨੂੰਹ ਸੀ ਬਜ਼ੁਰਗ ਦੀ, ਮੁੰਡਾ ਤੇ ਬਜ਼ੁਰਗ ਖੇਤ ਕੰਮ ਕਰਦੇ ਸੀ, ਤੇ ਨੂੰਹ ਰਾਣੀ ਜਦੋਂ ਗਈ ਪਹਿਲੇ ਦਿਨ ਭੱਤਾ ਲੈ ਕੇ, ਤੇ ਉਹ ਬਜ਼ੁਰਗ ਨੇ ਦੇਖਿਆ ਕਿ ਇਹਨੂੰ ਪਤਾ ਨਹੀਂ ਕਿੱਧਰ ਦੀ ਆਉਣਾ, ਤੇ ਉਹਨੇ ਆਵਾਜ਼ ਮਾਰਤੀ, ਆਂਦਾ ਪੁੱਤ ਜਿੱਧਰ ਆਉਣ ਲੱਗੀ ਇਸ ਵੱਟ ਨਾ ਆਈ। ਉਹ ਕਹਿੰਦੀ ਬਾਪੂ ਜੀ ਮੈਂ ਆ ਜਾਊਂ। ਉਹ ਜਦੋਂ ਨੂੰ ਬਜ਼ੁਰਗ ਨੇ ਦੂਜੀ ਵਾਰ ਆਵਾਜ਼ ਮਾਰੀ, ਉਹ ਉਸ ਵੱਟ ਪੈ ਗਈ, ਤੇ ਉਹ ਉਹ ਜਾਂ ਪਤਲੀ ਵੱਟ ਸੀ ਜਾਂ ਤਿਲਕਣੀ ਵੱਟ ਸੀ, ਉਹ ਤਿਲਕ ਗਈ, ਡਿੱਗ ਪਈ, ਤੇ ਉਹਦੇ ਟੋਕਰੀ ਸਿਰ ਤੋਂ ਕਿਤੇ ਗਈ, ਬੁੜਕਦੀ ਲੱਸੀ ਵਾਲਾ ਕੁੱਜਾ ਟੁੱਟ ਗਿਆ, ਮੱਖਣੀ ਵਾਲਾ ਟੁੱਟ ਗਿਆ, ਦਹੀਂ ਵਾਲਾ ਟੁੱਟ ਗਿਆ। ਉਹ ਉੱਠ ਕੇ ਕਹਿੰਦੇ ਕੱਪੜੇ ਝਾੜ, ਕਹਿੰਦੇ ਬਾਪੂ ਜੀ ਕਿੱਧਰ ਦੀ ਆਵਾਂ? ਕਹਿੰਦਾ ਪੁੱਤ ਭੱਤਾ ਬਣਾ ਲਿਆ, ਹੁਣ ਪੌਣੇ ਚ ਕੱਲੀਆਂ ਰੋਟੀਆਂ ਰਹਿ ਗਈਆਂ, ਉਹ ਵੀ ਮਿੱਟੀ ਦੀਆਂ ਲਿਬੜੀਆਂ, ਹੁਣ ਜਿੱਧਰ ਦੀ ਮਰਜ਼ੀ ਆ ਜਾ, ਹੁਣ ਚਾਹੇ ਇਸੇ ਵਾਟੀ ਆ ਜਾ, ਦੋ ਵਾਰੀ ਹੋਰ ਡਿੱਗ ਪੈਂਗੀ। ਮੈਂ ਕਹਿੰਦਾ ਲੋਕਾਂ ਨੇ ਜਦੋਂ ਭੱਤਾ ਬਣਾ ਲਿਆ ਨਾ, ਜਦੋਂ ਡੱਲੇਵਾਲ ਸਾਹਿਬ ਦੀ ਗੱਲ ਸਮਝਣ ਦਾ ਮੌਕਾ ਜਦੋਂ ਤੱਕ ਲੋਕ ਸਮਝਣਗੇ, ਉਦੋਂ ਤੱਕ ਬਹੁਤ ਕੁਝ ਵਾਪਰ ਚੁੱਕਿਆ ਹੋਊਗਾ। ਫਿਰ ਜਿਹੜਾ ਸਮਾਂ ਡੱਲੇਵਾਲ ਸਾਹਿਬ ਕਹਿੰਦੇ ਕਿ ਆਉਣ ਵਾਲਾ, ਜਦੋਂ ਉਹ ਆ ਗਿਆ, ਫਿਰ ਮੁੜ ਕੇ ਚਾਹੇ ਡੱਲੇਵਾਲ ਸਾਹਿਬ ਨੂੰ ਯਾਦ ਕਰੀ ਜਾਓ, ਚਾਹੇ ਕਿਸੇ ਨੂੰ ਯਾਦ ਕਰੀ ਜਾਓ, ਫਿਰ ਪਛਤਾਉਣ ਦਾ ਫਾਇਦਾ ਨਹੀਂ। ਜਿਵੇਂ ਕਹਿੰਦੇ ਅਬ ਪਛਤਾਏ ਹੋਤ ਕਿਆ ਜਬ ਚਿੜੀਆਂ ਚੁਗ ਗਈ ਖੇਤ। ਇਸ ਕਰਕੇ ਉਹ ਖੇਤ ਨੂੰ ਚਿੜੀਆਂ ਦੇ ਚੁਗਣ ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆਪਣੀ ਜਾਨ ਦੀ ਬਾਜੀ ਲਾ ਕੇ।
ਜਾਣਾ ਚਾਹੀਦਾ ਸਭ ਨੂੰ।
ਅੱਛਾ ਜਸਵਿੰਦਰ ਜੀ, khanauri border ਤੇ ਬੜਾ ਇਕੱਠ ਹੈ, ਅੱਜ ਤੁਸੀਂ ਕੈਂਡਲ ਮਾਰਚ ਕੱਢਿਆ, ਬੜੇ ਵੱਡੇ ਪੱਧਰ ਤੇ ਤੁਹਾਨੂੰ ਲੋਕਾਂ ਨੇ ਸਾਥ ਦਿੱਤਾ, ਪਰ ਫਿਰ ਵੀ ਬਹੁਤ ਸਾਰੇ ਲੋਕ, ਖਾਸ ਕਰ ਕਿਸਾਨੀ ਵਰਗ ਨਾਲ ਸੰਬੰਧਿਤ ਲੋਕ ਅਜੇ ਵੀ ਘਰਾਂ 'ਚ ਬੈਠੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੀ। ਦੇਖੋ ਜੀ, ਬਾਬੇ ਨਾਨਕ ਨੂੰ ਵੀ ਬਹੁਤ ਸਾਰੇ ਲੋਕਾਂ ਨੇ ਕਿਹਾ ਸੀ ਕਿ ਇਹ ਤਾਂ ਐਵੇਂ ਧੱਕੇ ਖਾਂਦਾ ਫਿਰਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਜਿਹਨਾਂ ਦਾ ਪਹਿਲਾਂ ਜ਼ਿਕਰ ਕੀਤਾ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਪਰਿਵਾਰ ਦੇ, ਉਹਨਾਂ ਨੂੰ ਵੀ ਲੋਕਾਂ ਨੇ ਬਹੁਤ ਕੁਝ ਕਿਹਾ ਸੀ। ਸਾਰੀ ਦੁਨੀਆ ਜਿਹੜੀ ਆ ਨਾ, ਉਹ ਇੱਕ ਮੋਰੀ ਵੇਦੀ ਨਹੀਂ ਕੱਢੀ ਜਾ ਸਕਦੀ। ਇਹਦੇ ਵਿੱਚ ਬਹੁਤ ਸਾਰੇ ਲੋਕ ਉਹ ਵੀ ਹੁੰਦੇ, ਕਿਉਂਕਿ ਜ਼ਮਾਨਾ ਜੱਸਾ ਜੀ ਸੋਸ਼ਲ ਮੀਡੀਆ ਦਾ, ਤੇ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਜਿਹੜੇ ਆ ਉਹ ਵਿਰੋਧੀ ਤਰ੍ਹਾਂ ਦੇ IT cell ਕੰਮ ਕਰ ਰਹੇ ਹੁੰਦੇ, ਬਹੁਤ ਸਾਰੇ ਸਰਕਾਰੀ ਪੱਖ ਦੇ ਜਿਹੜੇ I T cell ਹੈ, ਏਜੰਸੀਆਂ ਦੇ I T cell ਹੈ, ਉਹ ਕੰਮ ਕਰ ਰਹੇ ਹੁੰਦੇ ਆ। ਉਹਨਾਂ ਦਾ ਮਕਸਦ ਇੱਕੋ ਇੱਕ ਹੁੰਦਾ ਕਿ ਜਿਹੜਾ ਬੰਦਾ ਸਰਕਾਰ ਦੇ, ਪ੍ਰਸ਼ਾਸਨ ਦੇ ਖਿਲਾਫ ਲੜ ਰਿਹਾ, ਉਹਨੂੰ ਬਦਨਾਮ ਕਰਨਾ, ਉਹਨੂੰ ਭੰਡਣਾ, ਇਹੀ ਕੰਮ ਹੁੰਦਾ ਵਿਰੋਧੀਆਂ ਦਾ। ਇਹ ਜ਼ਿਆਦਾਤਰ ਰੌਲਾ ਸੋਸ਼ਲ ਮੀਡੀਆ ਤੇ ਉਹਨਾਂ ਦਾ ਪਾਇਆ ਹੋਇਆ, ਜਿਹਦੇ ਤੇ ਸਾਡੇ ਲੋਕ ਛੇਤੀ ਭਰੋਸਾ ਕਰਕੇ ਬੈਠ ਜਾਂਦੇ ਆ। ਮੈਂ ਕਹਿੰਦਾ ਕਿ ਸੋਸ਼ਲ ਮੀਡੀਆ ਵਾਲੀਆਂ ਗੱਲਾਂ ਤੇ ਭਰੋਸਾ ਨਾ ਕਰੋ, ਜੇ ਕਰਨਾ ਤਾਂ ਉਸ ਗੱਲ ਤੇ ਕਰੋ ਜਿਹੜੀ ਅੱਜ ਪਿਛਲੇ ਇੱਕ ਮਹੀਨੇ ਤੋਂ ਲੈ ਕੇ ਸਰਦਾਰ Jagjit Singh Dallewal ਸਾਹਿਬ ਦੇ ਵਾਸਤੇ ਮੈਸੇਜ ਲੋਕ ਲਾ ਰਹੇ ਆ ਕਿ ਆਓ, ਤੁਹਾਡੇ ਆਏ ਬਿਨਾਂ ਮੋਰਚਾ ਫਤਿਹ ਨਹੀਂ ਹੋਣਾ। ਜਿੰਨੀ ਜਲਦੀ ਆ ਕੇ ਬੈਠ ਜਾਓਗੇ, ਉਨੀ ਜਲਦੀ ਮੋਰਚਾ ਫਤਿਹ ਹੋ ਜਾਊਗਾ ਤੇ ਆਉਣ ਵਾਲੀਆਂ ਪੀੜ੍ਹੀਆਂ ਘੱਟੋ ਘੱਟ ਅਗਲੇ ਤੀਹ, ਚਾਲੀ, ਪੰਜਾਹ ਸਾਲ ਜਿਵੇਂ ਪਿੱਛੇ ਵਸਦਿਆਂ ਸੌਖਿਆਂ ਵਸਦੀਆਂ ਰਹਿਣਗੀਆਂ। ਨਹੀਂ ਤਾਂ ਬਹੁਤ ਛੇਤੀ ਇਕੱਲੇ ਇਕੱਲੇ ਦੀ ਗਰਦਨ ਨੂੰ ਕਾਰਪੋਰੇਟ ਘਰਾਣਾ ਦਾ ਹੱਥ ਪੈਣ ਵਾਲਾ, ਮੁੜ ਕੇ ਬੰਧੂਆ ਮਜ਼ਦੂਰ ਬਣ ਕੇ ਟਿਫਨ ਪੈਕ ਕਰਕੇ ਦਿਹਾੜੀਆਂ ਕਰਨੀਆਂ ਪਿਆ ਕਰਨਗੀਆਂ। ਜੇ ਉਹ ਕਰਨੀਆਂ ਤਾਂ ਬੈਠੇ ਰਹੋ ਘਰਾਂ ਦੇ ਵਿੱਚ।
ਤੇ ਬਾਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਪਾਸੇ ਅੰਦੋਲਨ ਤੋਂ, ਉਹਨਾਂ ਬਾਰੇ ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਲੋਕਾਂ ਨੇ ਬਹੁਤ ਸੰਦੇਸ਼ ਦਿੱਤਾ ਜੀ। ਉਹ ਤਾਂ ਹੁਣ ਜੋ ਕੋਈ ਪੱਤਰਕਾਰ ਭਰਾ ਫੋਨ ਕਰਦਾ ਤਾਂ ਉਹ ਮੋੜ ਕੇ ਕਦੇ ਤਾਂ ਸਿੱਧੂਪੁਰ ਜਥੇਬੰਦੀ ਦੇ ਸੂਬਾ ਜਨਰਲ ਸਕੱਤਰ ਕਾਕਾ ਕੋਰੜਾ ਜੀ ਦੇ ਸਿਰ ਭਾਂਡਾ ਭੰਦੇ ਆ ਕਿ ਉਹ ਸਾਨੂੰ ਉੱਥੇ ਗਿਆ ਨੂੰ ਗਾਲਾਂ ਕੱਢਦਾ, ਉੱਥੇ ਸਾਨੂੰ ਕਹਿੰਦਾ ਕਿ ਤੁਸੀਂ ਵੇਖਣ ਆਇਓ ਕਿ ਡੱਲੇਵਾਲ ਮਰ ਗਿਆ ਕਿ ਬਚ ਗਿਆ। ਕਿਹਨੇ ਕਿਹਾ ਤੁਸੀਂ ਇਕੱਲੇ ਇਕੱਲੇ ਜਾਓ ਉੱਥੇ? ਜਿਵੇਂ ਪਿਛਲੇ ਦਿਨੀ ਇਹਨਾਂ ਦੇ ਵਿੱਚੋਂ ਸੰਯੁਕਤ kisan morcha, ਜਿਹੜਾ ਰਾਜਨੀਤਿਕ ਮੋਰਚਾ ਨਾ skm, ਇਹਨਾਂ ਦੇ ਵਿੱਚੋਂ ਕੁਛ ਆਗੂ ਗਏ ਆ ਇਕੱਲੇ ਇਕੱਲੇ, ਇੱਕ ਦੋ ਆਗੂ ਗਏ ਆ। ਮੈਂ ਦਰਸ਼ਨਪਾਲ ਜੀ ਦਾ ਨਾਂ ਖਾਸ ਕਰਕੇ ਲਵਾਂਗਾ। ਇਕੱਲੇ ਇਕੱਲੇ ਤੁਸੀਂ ਕੀ ਸਿੱਧ ਕਰਨਾ ਚਾਹੁੰਦੇ ਹੋ ਜਾ ਕੇ, ਜੋ ਤੁਹਾਨੂੰ ਪਤਾ ਤੁਹਾਡੇ ਪਿੱਛੇ ਤੁਹਾਡਾ ਕੇਡਰ ਹੈ? ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਜੇ ਡੱਲੇਵਾਲ ਸਾਹਿਬ ਦੀ ਥਾਂ ਅੱਜ ਇਹਨਾਂ ਲੋਕਾਂ 'ਚੋਂ ਕੋਈ ਬੈਠਾ ਹੁੰਦਾ ਨਾ ਮਹੀਨਾ ਪਹਿਲਾਂ ਦਾ, ਤਾਂ ਡੱਲੇਵਾਲ ਸਾਹਿਬ ਨੇ ਬਿਨਾਂ ਕੋਈ ਭੇਦਭਾਵ ਦੇ ਆਪਣੇ ਕੇਡਰ ਨੂੰ ਨਾਲ ਦੀ ਨਾਲ ਕਹਿ ਦੇਣਾ ਸੀ ਕਿ ਨਹੀਂ, ਇਹ ਉਹੀ ਲੜਾਈ ਜਿਹੜੀ ਆਪਾਂ ਦਿੱਲੀ ਅਧੂਰੀ ਅਧੂਰੀ ਛੱਡ ਕੇ ਨਹੀਂ ਆਏ ਸੀ, ਇਹਨਾਂ ਲੋਕਾਂ ਨੇ ਛਡਾਤੀ ਜਿਹੜੇ ਹਾਲੇ ਵੀ ਘਰਾਂ ਦੇ ਵਿੱਚ ਬੈਠੇ ਆ। ਉਦੋਂ ਵਿਕਾਊ ਦਾ ਟੈਗ ਲੱਗ ਗਿਆ ਸੀ ਨਾ ਕਿ ਸਾਰੇ ਕਿਸਾਨ ਵਿਕ ਗਏ। ਉਹ ਧੱਬਾ ਡੱਲੇਵਾਲ ਸਾਹਿਬ ਨੇ ਧੋਤਾ ਕਿ ਮੈਂ ਜਿਹੜਾ ਮੈਂ ਕਿਸੇ ਦਾ ਕਾਣਾ ਨਹੀਂ, ਮੈਂ ਵਿਕਿਆ ਨਹੀਂ, ਮੈਂ ਅੱਜ ਵੀ ਕੇਂਦਰ ਦੀ ਅੱਖ ਚੱਕ ਪਾ ਕੇ ਬੈਠਾ। ਫਿਰ ਜਦੋਂ ਸ਼ੁਭਕਰਨ ਦੀ ਸ਼ਹੀਦੀ ਹੋਈ ਤਾਂ ਉਹੀ ਸਰਕਾਰ ਦੇ ਜਾਂ ਏਜੰਸੀਆਂ ਦੇ ਜਾਂ ਇਹਨਾਂ ਵਿਰੋਧੀਆਂ ਦੇ I T ਸੈੱਲਾਂ ਨੇ ਪ੍ਰਚਾਰ ਕੀਤਾ, ਕੂੜ ਪ੍ਰਚਾਰ, ਰੌਲਾ ਪੈ ਕੇ ਡੱਲੇਵਾਲ ਲੋਕਾਂ ਦੇ ਪੁੱਤ ਮਰਵਾਉਣ ਗਿਆ। ਤਾਂ ਡੱਲੇਵਾਲ ਸਾਹਿਬ ਨੇ ਕਿਹਾ ਕਿ ਐਤਕੀ ਮੈਂ ਲੋਕਾਂ ਦੇ ਪੁੱਤ ਨਹੀਂ ਮਰਵਾਉਣੇ। ਜੇ ਲੋਕ ਨਹੀਂ ਨਾ ਹਾਲੇ ਵੀ ਜਾਗ ਰਹੇ ਤਾਂ ਫਿਰ ਮੈਂ ਉਹ ਦੇਖ ਨਹੀਂ ਸਕਦਾ ਕਿ ਜਿਹੜੀ ਦੁਰਦਸ਼ਾ ਲੋਕਾਂ ਦੀ ਆਉਣ ਵਾਲੇ ਸਮੇਂ 'ਚ ਹੋਣ ਵਾਲੀ, ਜਿੱਦਾਂ ਨੂੰ ਭਾਰਤਮਾਲਾ ਪ੍ਰੋਜੈਕਟ ਜਿਹੜਾ ਕੰਪਲੀਟ ਹੋਣਾ, ਮੈਂ ਉਹ ਚੀਜ਼ਾਂ ਆਪਣੀ ਅੱਖਾਂ ਨਾਲ ਵੇਖ ਨਹੀਂ ਸਕਣੀਆਂ। ਇਸ ਕਰਕੇ ਫਿਰ ਉਸ ਤੋਂ ਪਹਿਲਾਂ ਮੈਂ ਆਪਣੀ ਸ਼ਹਾਦਤ ਦੇਵਾਂਗਾ, ਜਾਂ ਮੋਰਚਾ ਜਿੱਤ ਕੇ ਘਰੇ ਆਊਂਗਾ, ਜਾਂ ਫਿਰ ਮੈਂ ਕੁਰਬਾਨੀ ਦੇ ਕੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ ਸਾਡੇ ਨਾਲ ਵੱਖ-ਵੱਖ ਵਰਗਾਂ ਤੋਂ ਲੋਕ ਜਿਨ੍ਹਾਂ ਨੇ ਅੱਜ Jagjit Singh Dallewal ਦੇ ਅੰਦੋਲਨ ਨੂੰ ਸਮਰਥਨ ਕੀਤਾ। ਇਸ ਤਰ੍ਹਾਂ ਦੀਆਂ ਖਬਰਾਂ ਲਈ ਤੁਸੀਂ ਜੁੜੇ ਰਹੋ Lok Rah TV ਨਾਲ।